ਜੇਲ੍ਹ ਜਾਓ।
ਜਿਹਦੇ ਵਿੱਚ ਮੈਂ ਨਹੀਂ ਜਾਏਗਾ।
ਜੇਲ੍ਹ ਜਾਏ ਨਾ ਨਹੀਂ ਜਾਣਾ।
ਮੈਂ ਬਚ ਜਾਣਾ ਇਹਦੇ ਵਿੱਚ, ਮੈਂ ਨਹੀਂ ਜਾਣਾ।
ਇਹ ਤੇ ਇਹ ਤੇ ਵੇਖੋ ਸਮਾਂ ਦੱਸੂਗਾ। ਭਾਬੀ, ਉਹ ਤਾਂ ਜੇਲ੍ਹ ਹੋਣੀ ਚਾਹੀਦੀ ਮੁੰਡੇ ਨੂੰ ਕਿ ਨਹੀਂ, ਜਿੱਦਾਂ ਦਾ ਕੰਮ ਕੀਤਾ ਮੁੰਡੇ ਨੇ?
ਜ਼ਰੂਰ ਹੋਣੀ ਚਾਹੀਦੀ ਆ,
ਉਹ
ਜਿੱਦਾਂ ਦਾ
ਸਾਰੇ ਪਰਿਵਾਰ ਨੂੰ ਹੋਣੀ ਚਾਹੀਦੀ ਹੈ।
ਅੱਛਾ।
ਹਾਂ, ਜਦੋਂ ਤੁਸੀਂ ਮੈਨੂੰ ਇੰਨਾ ਤੰਗ
ਨਹੀਂ ਨਹੀਂ, ਮਤਲਬ ਵੀਡੀਓ ਤੇ।
ਆਹੋ।
ਕੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤਾ ਟਾਈਮ ਤੁਹਾਡਾ ਵੇਸਟ ਨਾ ਕਰਦੇ ਆ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ, ਸਾਰਿਆਂ ਨੇ ਆਪਣੇ ਆਪਣੇ ਤਰੀਕੇ ਦੇ ਮਤਲਬ ਵੀ ਕੱਢੇ ਹੋਣੇ ਆ ਕਿ ਵੀਡੀਓ 'ਚ ਸਾਨੂੰ ਕੀ ਸਿੱਖਣ ਨੂੰ ਮਿਲਿਆ, ਵੀਡੀਓ 'ਚ ਕੀ ਮਾੜਾ ਕੀ ਚੰਗਾ। ਪਰ ਸਭ ਤੋਂ ਜ਼ਰੂਰੀ ਗੱਲ, ਜਿਹੜੇ ਦੋ ਜਣੇ ਵੀਡੀਓ ਦੇ ਵਿੱਚ ਮੇਨ ਰੋਲ ਕਰ ਰਹੇ ਨੇ, ਲਵਲੀ ਤੇ ਰੁਪਿੰਦਰ, ਅੱਜ ਆਪਾਂ ਉਹਨਾਂ ਦੇ ਉਹਨਾਂ ਦੀ ਰਾਏ ਲੈਣ ਚੱਲੇ ਆ। ਉਹਨਾਂ ਨੂੰ ਪੁੱਛ ਰਹੇ ਆ ਵੀ ਤੁਸੀਂ ਮੇਨ ਰੋਲ ਕਰਦੇ ਆ ਇਸ ਵੀਡੀਓ ਦੇ ਵਿੱਚ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਸਿੱਖੀਆਂ ਨੇ ਤੇ ਕਿਹੜੀਆਂ-ਕਿਹੜੀਆਂ ਗਲਤੀਆਂ ਜਿਹੜੀਆਂ ਸਾਡੇ ਪਰਿਵਾਰਾਂ 'ਚ ਹੋ ਜਾਂਦੀਆਂ, ਜਿਨ੍ਹਾਂ ਕਰਕੇ ਇੱਥੋਂ ਤੱਕ ਨੌਬਤ ਆ ਜਾਂਦੀ। ਤੇ ਚਲਾਓ ਮਿਲਾਉਂਦੇ ਆ ਤੁਹਾਨੂੰ ਉਹਨਾਂ ਦੇ ਨਾਲ ਤੇ ਗੱਲਾਂ ਬਾਤਾਂ ਕਰਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਭਾਬੀ ਜੀ ਤੇ ਭਾਜੀ, ਤੁਸੀਂ ਨਾ ਹੁਣ ਦੱਸਣਾ ਵਾ ਕਿ ਤਲਾਕ ਚੰਗਾ ਜਾਂ ਮੌਤ ਦੇ ਵਿੱਚ ਮੇਨ ਰੋਲ ਕਰਦੇ ਹੋਏ ਤੁਸੀਂ ਕੀ ਫੀਲ ਕੀਤਾ ਵਾ ਤੇ ਅਗਰ ਪਰਿਵਾਰ ਦੇ ਵਿੱਚ ਕੁਛ ਇਹੋ ਜਿਹਾ ਕੰਮ ਹੁੰਦਾ ਵਾ ਤੇ ਸਾਨੂੰ ਕੀ ਕਰਨਾ ਚਾਹੀਦਾ?
ਦੱਸੋ ਰੁਪਿੰਦਰ ਕੌਰ ਜੀ।
ਇਹ ਆ ਕਿ ਵੀਡੀਓ ਤੇ ਵੈਸੇ ਬਹੁਤ ਵਧੀਆ ਸੀ ਤੇ ਬਣਾਉਣ ਦਾ ਵੀ ਮਜ਼ਾ ਆਇਆ ਆ, ਤੇ ਪਰ ਇਹ ਆ ਕਿ ਇਹ ਸੋਚਦੇ ਆ ਵੀ ਜਿਵੇਂ ਉਹ ਕੁੜੀ ਦੇ ਨਾਲ ਹੋਇਆ ਹੋਊਗਾ, ਕਿੰਨਾ ਔਖਾ ਟਾਈਮ ਉਹਨੇ ਕੱਢਿਆ ਵਿਚਾਰੀ ਨੇ। ਇੱਕ ਤੇ ਬੇਗਾਨੇ ਘਰ ਜਾਣਾ, ਉੱਥੇ ਜਾ ਕੇ ਸਾਰਿਆਂ ਨੂੰ ਸਮਝਣਾ ਕਿੰਨਾ ਔਖਾ ਹੁੰਦਾ ਆ, ਤੇ ਪਰ ਅੱਗੇ ਵੀ ਸਾਥ ਦੇਣ ਵਾਲਾ ਕੋਈ ਹੋਣਾ ਚਾਹੀਦਾ ਆ ਕਿ ਜਿਹੜਾ ਉਹਦਾ ਬਿਲਕੁਲ ਵੀ ਕਿਸੇ ਨੇ ਸਾਥ ਨਹੀਂ ਦਿੱਤਾ। ਤੇ ਉਹ ਸਭ ਕੁਝ ਮੇਰੇ ਨਾਲ ਹੋਇਆ ਆ, ਤੇ ਸੀਨ ਕਰਨੇ ਤੇ ਬਹੁਤ ਔਖੇ ਸੀ ਤੇ ਬੜਾ ਹੋਰ ਤਰ੍ਹਾਂ ਹੁੰਦਾ ਸੀ ਜੋ ਸੀਨ ਕਰੀਦਾ ਸੀ, ਤੇ ਪਰ ਕੀ ਕਰਨਾ ਸੀ, ਵੀਡੀਓ ਤੇ ਵੀਡੀਓ ਆ ਨਾ। ਇਹਦੇ ਵਿੱਚ ਇਹ ਆ ਵੀ ਹੁਣ ਤੁਸੀਂ ਦੱਸੋ।
ਬਾਕੀ ਇਹ ਆ ਵਿੱਚ ਹੁਣ ਮੈਂ ਮੁੰਡੇ ਦਾ ਰੋਲ ਨਿਭਾਉਂਦਿਆਂ ਇਹ ਗੱਲਾਂ ਸੋਚੀਆਂ ਵਾ ਕਿ ਜਿੱਦਾਂ ਕੋਈ ਵੀ ਪਰਿਵਾਰ ਵਾ, ਮੁੰਡੇ ਨੂੰ ਕਹੇ ਕਿ ਤੂੰ ਉਹਨਾਂ ਕੋਲ ਗੱਡੀ ਮੰਗ ਜਾਂ ਹੋਰ ਕੋਈ ਚੀਜ਼ ਮੰਗ, ਨਹੀਂ ਤੇ ਇਹਨਾਂ ਨੂੰ ਤਲਾਕ ਦੇ ਦੇ।
ਹਾਂਜੀ
ਪਰ ਇਹ ਆ ਵੀ ਇਹ ਚੀਜ਼ਾਂ ਗਲਤ ਵਾ, ਮੁੰਡੇ ਨੂੰ ਵੀ ਇਹ ਸੋਚਣਾ ਚਾਹੀਦਾ ਵਾ। ਆਖਰ ਕੀ ਅਸੀਂ ਗੱਡੀ ਮੰਗੀ ਸੀ ਵੀਡੀਓ ਦੇ ਵਿੱਚ, ਜੇ ਮੰਨ ਲਓ ਗੱਡੀ ਵੀ ਦੇ ਦਿੰਦੇ ਆ, ਫੇਰ ਥੋੜੀ ਭੁੱਖ ਮਿਟ ਜਾਣੀ ਆ। ਗੱਡੀ ਬੰਦਾ ਘਰੋਂ ਵੀ ਲੈ ਸਕਦਾ ਵਾ।
ਹਾਂਜੀ। ਤੇ ਬਾਕੀ ਚਲੋ ਟਾਈਮ ਪਾਸ ਹੁੰਦਾ ਹੀ ਆ, ਏਡੀ ਵੀ ਕਿਹੜੀ ਗੱਲ ਹੁੰਦੀ ਆ। ਹੁਣ ਗੱਡੀ ਘਰ ਲੱਗੀ ਸੀ, ਚਲੋ ਜੇ ਟਾਈਮ ਲਗਾਉਣਾ ਹੋਵੇ ਤਾਂ ਲੰਘ ਵੀ ਜਾਂਦਾ ਆ।
ਆਹੋ, ਗੱਡੀ ਲੱਗੀ ਵੀ ਇੱਕ ਹਿਸਾਬ ਦੀ।
ਤੇ ਬਾਕੀ ਗੱਲ ਇਦਾਂ ਆ ਵੀ ਚਲੋ ਦੂਸਰੇ ਪਰਿਵਾਰ ਦੀ ਤਾਂ ਕੋਈ ਗੱਲ ਨਹੀਂ ਆ, ਵੀ ਚਲੋ ਨਾ ਵੀ ਸਾਥ ਦੇਣ ਤੇ ਕੋਈ ਨਹੀਂ। ਇਹ ਆ ਕਿ ਜਿਹੜਾ ਜੀਵਨ ਸਾਥੀ ਆ ਨਾ, ਉਹੀ ਚਲੋ ਸਾਥ ਦੇ ਦੇਣ ਨਾ, ਫਿਰ ਵੀ ਟਾਈਮ ਲੰਘ ਜਾਂਦਾ ਆ, ਜ਼ਿੰਦਗੀ ਸੌਖੀ ਹੋ ਜਾਂਦੀ ਥੋੜ੍ਹੀ। ਪਰ ਜਦੋਂ ਉਹੀ ਉਹਨਾਂ ਦੇ ਪਿੱਛੇ ਲੱਗ ਕੇ ਉਹ ਸਾਨੂੰ ਤੰਗ ਕਰਨਗੇ ਚਾਹੇ ਕਿੱਦਾਂ ਆ, ਤੇ ਫਿਰ ਜ਼ਿੰਦਗੀ ਕਦੇ ਸਹਾਰੇ ਕੱਟਣੀ ਆ, ਫਿਰ ਤੇ ਔਖਾ ਹੀ ਆ ਨਾ। ਠੀਕ ਆ ਨਾ?
ਪਰ ਇਹ ਆ ਵੀ ਇੰਨਾ ਲਾਲਚ ਕਿਸੇ ਨੂੰ ਕਰਨਾ ਨਹੀਂ ਚਾਹੀਦਾ।
ਹਾਂਜੀ।
ਜਿੰਨਾ ਚਲੋ ਅਸੀਂ ਵੀਡੀਓ 'ਚ ਵਿਖਾ ਲਿਆ ਵਾ, ਜਿੱਦਾਂ ਵੀ ਵੀਡੀਓ ਅਸੀਂ ਬਣਾਈ ਆ, ਇਹ ਆ ਵੀ ਹੁੰਦਾ ਤੇ ਹੋਰ ਤਰ੍ਹਾਂ ਵਾ ਚਲੋ ਕਰਨ ਲੱਗਿਆ, ਪਰ ਇਹ ਆ ਵੀ ਰੋਲ ਤੇ ਨਿਭਾਉਣਾ ਪੈਣਾ ਨਾ ਹੁਣ।
ਬਾਕੀ ਗੱਲ ਇਹ ਵੀ ਹੈਗੀ ਆ ਨਾ ਵਿੱਚ, ਜਿਵੇਂ ਕਿ ਹੁਣ ਕੁੜੀਆਂ ਸਹੁਰਿਆਂ ਤੋਂ ਵੀ ਜਿਹੜੀ ਕੋਈ ਸਹੁਰੇ ਗੱਲ ਹੁੰਦੀ ਨਿੱਕੀ ਮੋਟੀ, ਉਹ ਪੇਕੇ ਘਰ ਨਹੀਂ ਦੱਸਦੀਆਂ ਹੈਗੀਆਂ।
ਇਹ ਵੀ ਚੀਜ਼ ਗਲਤ ਵਾ।
ਇਹ ਵੀ ਗਲਤ ਆ, ਕਿਉਂਕਿ ਦੱਸੋ, ਲੋੜ ਪੈਣ ਤੇ ਦੱਸਣਾ ਚਾਹੀਦਾ ਆ। ਇਹ ਨਹੀਂ ਵੀ ਅਸੀਂ ਲੁਕਾ ਕੇ ਰੱਖਣਾ ਉਹਨਾਂ ਕੋਲੋਂ ਸਭ ਕੁਛ।
ਮੰਨਦੇ ਆ ਵੀ ਚਲੋ ਨਿੱਕੀ ਨਿੱਕੀ ਗੱਲ ਵੀ ਨਹੀਂ ਦੱਸਣੀ ਚਾਹੀਦੀ, ਉਹ ਵੀ ਚੰਗੀ ਨਹੀਂ ਹੁੰਦੀ ਹੈ ਨਾ।
ਆਹੋ।
ਚਲੋ ਘਰ ਦੇ ਵਿੱਚ ਸੌ ਵਾਧੇ ਘਾਟੇ ਹੁੰਦੇ ਆ, ਪਰ ਜਿਹੜੀ ਗੱਲ ਜ਼ਰੂਰੀ ਆ, ਸਾਨੂੰ ਜ਼ਿਆਦਾ ਤੰਗੀ ਮਿਲਦੀ ਆ, ਉਹ ਜ਼ਰੂਰ ਦੱਸੋ। ਇਹ ਸਾਰੀਆਂ ਭੈਣਾਂ ਨੂੰ ਬੇਨਤੀ ਆ। ਤੇ ਇਹ ਆ ਵੀ ਇਹਦੇ ਵਿੱਚ ਸਿੱਖਿਆ ਵੀ ਇਹੋ ਮਿਲਦੀ ਵੀਡੀਓ 'ਚ ਵੀ ਇਹ ਤੋਂ ਚੰਗਾ ਵੀ ਹੁਣ ਮੌਤ ਮਗਰੋਂ ਲਈ ਆ, ਉਹ ਤੋਂ ਚੰਗਾ ਤਲਾਕ ਹੋ ਜਾਂਦਾ। ਤੇ ਚਲੋ ਇਹ ਆ ਵੀ ਆਪਣੀ ਜ਼ਿੰਦਗੀ ਤੇ ਬੰਦਾ ਕੱਟ ਹੀ ਲੈਂਦਾ ਮੁੜ ਕੇ ਚੰਗੀ ਮਾੜੀ।
ਉਹ ਚੰਗਾ। ਹੂੰ ਹੂੰ
ਤੇ ਹੁਣ ਕੀ, ਕੁਛ ਵੀ ਨਹੀਂ।
ਹੁਣ ਜੇਲ੍ਹ, ਹੁਣ ਜੇਲ੍ਹ ਜਾਓ,
ਹੁਣ ਜੇਲ੍ਹ ਜਿਹਦੇ ਵਿੱਚ ਮੈਂ ਨਹੀਂ ਜਾਏਗਾ,
ਜੇਲ੍ਹ ਜਾਏ ਨਾ ਨਹੀਂ ਜਾਣਾ।
ਮੈਂ ਬਚ ਜਾਣਾ ਇਹਦੇ ਵਿੱਚ, ਮੈਂ ਨਹੀਂ ਜਾਣਾ।
ਇਹ ਤੇ ਇਹ ਤੇ ਵੇਖੋ ਸਮਾਂ ਦੱਸੂਗਾ। ਭਾਬੀ, ਉਹ ਤਾਂ ਜੇਲ੍ਹ ਹੋਣੀ ਚਾਹੀਦੀ ਮੁੰਡੇ ਨੂੰ ਕਿ ਨਹੀਂ, ਜਿੱਦਾਂ ਦਾ ਕੰਮ ਕੀਤਾ ਮੁੰਡੇ ਨੇ,
ਜ਼ਰੂਰ ਹੋਣੀ ਚਾਹੀਦੀ ਆ,
ਉਹ
ਜਿੱਦਾਂ ਦਾ?
ਸਾਰੇ ਪਰਿਵਾਰ ਨੂੰ ਹੋਣੀ ਚਾਹੀਦੀ ਆ।
ਅੱਛਾ।
ਹਾਂ, ਜਦੋਂ ਤੁਸੀਂ ਮੈਨੂੰ ਇੰਨਾ ਤੰਗ
ਨਹੀਂ ਨਹੀਂ, ਮਤਲਬ
ਆਹੋ।
ਕੀਤਾ ਹਨਾ,
ਵੀਡੀਓ ਦੇ ਹਿਸਾਬ ਦੇ ਨਾਲ ਵੀ ਜੋ
ਹੂੰ।
ਮੈਂ ਨਾ
ਵੀਡੀਓ ਦੇ ਵਿੱਚ ਜੋ ਕੁਝ ਕੀਤਾ ਉਹਨਾਂ ਨੇ, ਪਰਿਵਾਰ ਨੇ, ਉਹਨਾਂ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ।
ਹਾਂ
ਉਦਾਂ ਅਸਲ 'ਚ ਅਸੀਂ ਨਹੀਂ ਤੰਗ ਕਰਦੇ, ਇਹ ਸਾਨੂੰ ਤੰਗ ਕਰਦੀ ਹੈ।
ਮੈਂ
ਓਦਾਂ।
ਮੈਂ ਨੀ ਤੰਗ ਕਰਨੀ, ਨਾ ਮੈਂ ਰੀਅਲ 'ਚ ਤੇ ਨਾ ਮੈਂ ਵੀਡੀਓ 'ਚ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੇਲ੍ਹ ਜਾਓ,
ਜਿਹਦੇ ਵਿੱਚ ਮੈਂ ਨਹੀਂ ਜਾਏਗਾ,
ਜੇਲ੍ਹ ਜਾਏ ਨਾ ਨਹੀਂ ਜਾਣਾ।
ਮੈਂ ਬਚ ਜਾਣਾ ਇਹਦੇ ਵਿੱਚ, ਮੈਂ ਨਹੀਂ ਜਾਣਾ।
ਇਹ ਤੇ ਇਹ ਤੇ ਵੇਖੋ ਸਮਾਂ ਦੱਸੂਗਾ। ਭਾਬੀ, ਉਹ ਤਾਂ ਜੇਲ੍ਹ ਹੋਣੀ ਚਾਹੀਦੀ ਮੁੰਡੇ ਨੂੰ ਕਿ ਨਹੀਂ, ਜਿੱਦਾਂ ਦਾ ਕੰਮ ਕੀਤਾ ਮੁੰਡੇ ਨੇ,
ਜ਼ਰੂਰ ਹੋਣੀ ਚਾਹੀਦੀ ਆ,
ਉਹ
ਜਿੱਦਾਂ ਦਾ?
ਸਾਰੇ ਪਰਿਵਾਰ ਨੂੰ ਹੋਣੀ ਚਾਹੀਦੀ ਆ।
ਅੱਛਾ।
ਹਾਂ, ਜਦੋਂ ਤੁਸੀਂ ਮੈਨੂੰ ਇੰਨਾ ਤੰਗ
ਨਹੀਂ ਨਹੀਂ, ਮਤਲਬ ਵੀਡੀਓ ਦੇ।
ਆਹੋ।
ਕੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤਾ ਟਾਈਮ ਤੁਹਾਡਾ ਵੇਸਟ ਨਾ ਕਰਦੇ ਆ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ, ਸਾਰਿਆਂ ਨੇ ਆਪਣੇ ਆਪਣੇ ਤਰੀਕੇ ਦੇ ਮਤਲਬ ਵੀ ਕੱਢੇ ਹੋਣੇ ਆ ਕਿ ਵੀਡੀਓ 'ਚ ਸਾਨੂੰ ਕੀ ਸਿੱਖਣ ਨੂੰ ਮਿਲਿਆ, ਵੀਡੀਓ 'ਚ ਕੀ ਮਾੜਾ ਕੀ ਚੰਗਾ। ਪਰ ਸਭ ਤੋਂ ਜ਼ਰੂਰੀ ਗੱਲ, ਜਿਹੜੇ ਦੋ ਜਣੇ ਵੀਡੀਓ ਦੇ ਵਿੱਚ ਮੇਨ ਰੋਲ ਕਰ ਰਹੇ ਨੇ, ਲਵਲੀ ਤੇ ਰੁਪਿੰਦਰ, ਅੱਜ ਆਪਾਂ ਉਹਨਾਂ ਦੇ ਉਹਨਾਂ ਦੀ ਰਾਏ ਲੈਣ ਚੱਲੇ ਆ। ਉਹਨਾਂ ਨੂੰ ਪੁੱਛ ਰਹੇ ਆ ਵੀ ਤੁਸੀਂ ਮੇਨ ਰੋਲ ਕਰਦੇ ਆ ਇਸ ਵੀਡੀਓ ਦੇ ਵਿੱਚ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਸਿੱਖੀਆਂ ਨੇ ਤੇ ਕਿਹੜੀਆਂ-ਕਿਹੜੀਆਂ ਗਲਤੀਆਂ ਜਿਹੜੀਆਂ ਸਾਡੇ ਪਰਿਵਾਰਾਂ 'ਚ ਹੋ ਜਾਂਦੀਆਂ, ਜਿੰਨਾ ਕਰਕੇ ਇੱਥੋਂ ਤੱਕ ਨੌਬਤ ਆ ਜਾਂਦੀ। ਤੇ ਚਲਾਓ ਮਿਲਾਉਂਦੇ ਆ ਤੁਹਾਨੂੰ ਉਹਨਾਂ ਦੇ ਨਾਲ ਤੇ ਗੱਲਾਂ ਬਾਤਾਂ ਕਰਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਭਾਬੀ ਜੀ ਤੇ ਭਾਜੀ, ਤੁਸੀਂ ਨਾ ਹੁਣ ਦੱਸਣਾ ਵਾ ਕਿ ਤਲਾਕ ਚੰਗਾ ਜਾਂ ਮੌਤ ਦੇ ਵਿੱਚ ਮੇਨ ਰੋਲ ਕਰਦੇ ਹੋਏ ਤੁਸੀਂ ਕੀ ਫੀਲ ਕੀਤਾ ਵਾ, ਤੇ ਅਗਰ ਪਰਿਵਾਰ ਦੇ ਵਿੱਚ ਕੁਝ ਇਹੋ ਜਿਹਾ ਕੰਮ ਹੁੰਦਾ ਵਾ ਤੇ ਸਾਨੂੰ ਕੀ ਕਰਨਾ ਚਾਹੀਦਾ?
ਦੱਸੋ ਰੁਪਿੰਦਰ ਕੌਰ ਜੀ।
ਇਹ ਆ ਕਿ ਵੀਡੀਓ ਤੇ ਵੈਸੇ ਬਹੁਤ ਵਧੀਆ ਸੀ ਤੇ ਬਣਾਉਣ ਦਾ ਵੀ ਮਜ਼ਾ ਆਇਆ ਆ। ਤੇ ਪਰ ਇਹ ਆ ਕਿ ਇਹ ਸੋਚਦੇ ਆ ਵੀ ਜਿਵੇਂ ਉਹ ਕੁੜੀ ਦੇ ਨਾਲ ਹੋਇਆ ਹੋਊਗਾ, ਕਿੰਨਾ ਔਖਾ ਟਾਈਮ ਉਹਨੇ ਕੱਢਿਆ ਵਿਚਾਰੀ ਨੇ। ਇੱਕ ਤੇ ਬੇਗਾਨੇ ਘਰ ਜਾਣਾ, ਉੱਥੇ ਜਾ ਕੇ ਸਾਰਿਆਂ ਨੂੰ ਸਮਝਣਾ ਕਿੰਨਾ ਔਖਾ ਹੁੰਦਾ ਆ। ਤੇ ਪਰ ਅੱਗੇ ਵੀ ਸਾਥ ਦੇਣ ਵਾਲਾ ਕੋਈ ਹੋਣਾ ਚਾਹੀਦਾ ਆ ਕਿ ਜਿਹੜਾ ਉਹਦਾ ਬਿਲਕੁਲ ਵੀ ਕਿਸੇ ਨੇ ਸਾਥ ਨਹੀਂ ਦਿੱਤਾ। ਤੇ ਉਹ ਸਭ ਕੁਝ ਮੇਰੇ ਨਾਲ ਹੋਇਆ ਆ। ਤੇ ਸੀਨ ਕਰਨੇ ਤੇ ਬਹੁਤ ਔਖੇ ਸੀ ਤੇ ਬੜਾ ਹੋਰ ਤਰ੍ਹਾਂ ਹੁੰਦਾ ਸੀ ਜੋ ਸੀਨ ਕਰੀਦਾ ਸੀ। ਤੇ ਪਰ ਕੀ ਕਰਨਾ ਸੀ, ਵੀਡੀਓ ਤੇ ਵੀਡੀਓ ਆ ਨਾ। ਇਹਦੇ ਵਿੱਚ ਇਹ ਆ ਵੀ ਹੁਣ ਤੁਸੀਂ ਦੱਸੋ
ਬਾਕੀ ਇਹ ਆ ਵਿੱਚ ਹੁਣ ਮੈਂ ਮੁੰਡੇ ਦਾ ਰੋਲ ਨਿਭਾਉਂਦਿਆਂ ਇਹ ਗੱਲਾਂ ਸੋਚੀਆਂ ਵਾ ਕਿ ਜਿੱਦਾਂ ਕੋਈ ਵੀ ਪਰਿਵਾਰ ਵਾ ਮੁੰਡੇ ਨੂੰ ਕਹੇ ਵੀ ਤੂੰ ਉਹਨਾਂ ਕੋਲ ਗੱਡੀ ਮੰਗ ਜਾਂ ਹੋਰ ਕੋਈ ਚੀਜ਼ ਮੰਗ, ਨਹੀਂ ਤੇ ਇਹਨਾਂ ਨੂੰ ਤਲਾਕ ਦੇ ਦੇ।
ਹਾਂਜੀ
ਪਰ ਇਹ ਆ ਵੀ ਇਹ ਚੀਜ਼ਾਂ ਗਲਤ ਵਾ, ਮੁੰਡੇ ਨੂੰ ਵੀ ਇਹ ਸੋਚਣਾ ਚਾਹੀਦਾ ਵਾ। ਆਖਰ ਕੀ ਅਸੀਂ ਗੱਡੀ ਮੰਗੀ ਸੀ ਵੀਡੀਓ ਦੇ ਵਿੱਚ, ਜੇ ਮੰਨ ਲਓ ਗੱਡੀ ਵੀ ਦੇ ਦਿੰਦੇ ਆ ਫੇਰ ਥੋੜੀ ਭੁੱਖ ਮਿਟ ਜਾਣੀ ਆ। ਗੱਡੀ ਬੰਦਾ ਘਰੋਂ ਵੀ ਲੈ ਸਕਦਾ ਵਾ।
ਹਾਂਜੀ। ਤੇ ਬਾਕੀ ਚਲੋ ਟਾਈਮ ਪਾਸ ਹੁੰਦਾ ਹੀ ਆ, ਏਡੀ ਵੀ ਕਿਹੜੀ ਗੱਲ ਹੁੰਦੀ ਆ। ਹੁਣ ਗੱਡੀ ਘਰ ਲੱਗੀ ਸੀ, ਚਲੋ ਜੇ ਟਾਈਮ ਲਗਾਉਣਾ ਹੋਵੇ ਤਾਂ ਲੰਘ ਵੀ ਜਾਂਦਾ ਆ।
ਆਹੋ, ਗੱਡੀ ਲੱਗੀ ਵੀ ਇੱਕ ਹਿਸਾਬ ਦੀ।
ਤੇ ਬਾਕੀ ਗੱਲ ਇਦਾਂ ਆ ਵੀ ਚਲੋ ਦੂਸਰੇ ਪਰਿਵਾਰ ਦੀ ਤਾਂ ਕੋਈ ਗੱਲ ਨਹੀਂ ਆ, ਵੀ ਚਲੋ ਨਾ ਵੀ ਸਾਥ ਦੇਣ ਤੇ ਕੋਈ ਨਹੀਂ। ਇਹ ਆ ਕਿ ਜਿਹੜਾ ਜੀਵਨ ਸਾਥੀ ਆ ਨਾ, ਉਹੀ ਚਲੋ ਸਾਥ ਦੇ ਦੇਣ ਨਾ, ਫਿਰ ਵੀ ਟਾਈਮ ਲੰਘ ਜਾਂਦਾ ਆ, ਜ਼ਿੰਦਗੀ ਸੌਖੀ ਹੋ ਜਾਂਦੀ ਥੋੜ੍ਹੀ। ਪਰ ਜਦੋਂ ਉਹੀ ਉਹਨਾਂ ਦੇ ਪਿੱਛੇ ਲੱਗ ਕੇ ਉਹ ਸਾਨੂੰ ਤੰਗ ਕਰਨਗੇ ਚਾਹੇ ਕਿੱਦਾਂ ਆ, ਤੇ ਫਿਰ ਜ਼ਿੰਦਗੀ ਕਦੇ ਸਹਾਰੇ ਕੱਟਣੀ ਆ, ਫਿਰ ਤੇ ਔਖਾ ਹੀ ਆ ਨਾ। ਠੀਕ ਹੈ ਨਾ?
ਪਰ ਇਹ ਆ ਵੀ ਇੰਨਾ ਲਾਲਚ ਕਿਸੇ ਨੂੰ ਕਰਨਾ ਨਹੀਂ ਚਾਹੀਦਾ।
ਹਾਂਜੀ।
ਜਿੰਨਾ ਚਲੋ ਅਸੀਂ ਵੀਡੀਓ 'ਚ ਵਿਖਾ ਲਿਆ ਵਾ, ਜਿੱਦਾਂ ਵੀ ਵੀਡੀਓ ਅਸੀਂ ਬਣਾਈ ਆ, ਇਹ ਆ ਵੀ ਹੁੰਦਾ ਤੇ ਹੋਰ ਤਰ੍ਹਾਂ ਵਾ ਚਲੋ ਕਰਨ ਲੱਗਿਆ, ਪਰ ਇਹ ਆ ਵੀ ਰੋਲ ਤੇ ਨਿਭਾਉਣਾ ਪੈਣਾ ਨਾ ਹੁਣ।
ਬਾਕੀ ਗੱਲ ਇਹ ਵੀ ਹੈਗੀ ਆ ਨਾ ਵਿੱਚ, ਜਿਵੇਂ ਕਿ ਹੁਣ ਕੁੜੀਆਂ ਸਹੁਰਿਆਂ ਤੋਂ ਵੀ ਜਿਹੜੀ ਕੋਈ ਸਹੁਰੇ ਗੱਲ ਹੁੰਦੀ ਨਿੱਕੀ ਮੋਟੀ, ਉਹ ਪੇਕੇ ਘਰ ਨਹੀਂ ਦੱਸਦੀਆਂ ਹੈਗੀਆਂ।
ਇਹ ਵੀ ਚੀਜ਼ ਗਲਤ ਵਾ।
ਇਹ ਵੀ ਗਲਤ ਆ, ਕਿਉਂਕਿ ਦੱਸੋ, ਲੋੜ ਪੈਣ ਤੇ ਦੱਸਣਾ ਚਾਹੀਦਾ ਆ। ਇਹ ਨਹੀਂ ਵੀ ਅਸੀਂ ਲੁਕਾ ਕੇ ਰੱਖਣਾ ਉਹਨਾਂ ਕੋਲੋਂ ਸਭ ਕੁਝ। ਮੰਨਦੇ ਆ ਵੀ ਚਲੋ ਨਿੱਕੀ ਨਿੱਕੀ ਗੱਲ ਵੀ ਨਹੀਂ ਦੱਸਣੀ ਚਾਹੀਦੀ, ਉਹ ਵੀ ਚੰਗੀ ਨਹੀਂ ਹੁੰਦੀ ਹੈ ਨਾ।
ਆਹੋ,
ਚਲੋ ਘਰ ਦੇ ਵਿੱਚ ਸੌ ਵਾਧੇ ਘਾਟੇ ਹੁੰਦੇ ਆ, ਪਰ ਜਿਹੜੀ ਗੱਲ ਜ਼ਰੂਰੀ ਆ, ਸਾਨੂੰ ਜ਼ਿਆਦਾ ਤੰਗੀ ਮਿਲਦੀ ਆ, ਉਹ ਜ਼ਰੂਰ ਦੱਸੋ। ਇਹ ਸਾਰੀਆਂ ਭੈਣਾਂ ਨੂੰ ਬੇਨਤੀ ਆ। ਤੇ ਇਹ ਆ ਵੀ ਇਹਦੇ ਵਿੱਚ ਸਿੱਖਿਆ ਵੀ ਇਹੋ ਮਿਲਦੀ ਵੀਡੀਓ 'ਚ ਵੀ ਇਹ ਤੋਂ ਚੰਗਾ ਵੀ ਹੁਣ ਮੌਤ ਮਗਰੋਂ ਲਈ ਆ, ਉਹ ਤੋਂ ਚੰਗਾ ਤਲਾਕ ਹੋ ਜਾਂਦਾ। ਤੇ ਚਲੋ ਇਹ ਆ ਵੀ ਆਪਣੀ ਜ਼ਿੰਦਗੀ ਤੇ ਬੰਦਾ ਕੱਟ ਹੀ ਲੈਂਦਾ ਮੁੜ ਕੇ ਚੰਗੀ ਮਾੜੀ।
ਉਹ ਚੰਗਾ ਹੈ। ਹੂੰ ਹੂੰ
ਤੇ ਹੁਣ ਕੀ, ਕੁਛ ਵੀ ਨਹੀਂ।
ਹੁਣ ਜੇਲ੍ਹ, ਹੁਣ ਜੇਲ੍ਹ ਜਾਓ,
ਹੁਣ ਜੇਲ੍ਹ ਜਿਹਦੇ ਵਿੱਚ ਮੈਂ ਨਹੀਂ ਜਾਏਗਾ,
ਜੇਲ੍ਹ ਜਾਏ ਨਾ ਨਹੀਂ ਜਾਣਾ।
ਮੈਂ ਬਚ ਜਾਣਾ ਇਹਦੇ ਵਿੱਚ, ਮੈਂ ਨਹੀਂ ਜਾਣਾ।
ਇਹ ਤੇ ਇਹ ਤੇ ਵੇਖੋ ਸਮਾਂ ਦੱਸੂਗਾ। ਭਾਬੀ, ਉਹ ਤਾਂ ਜੇਲ੍ਹ ਹੋਣੀ ਚਾਹੀਦੀ ਮੁੰਡੇ ਨੂੰ ਕਿ ਨਹੀਂ, ਜਿੱਦਾਂ ਦਾ ਕੰਮ ਕੀਤਾ ਮੁੰਡੇ ਨੇ,
ਜ਼ਰੂਰ ਹੋਣੀ ਚਾਹੀਦੀ ਆ,
ਉਹ
ਜਿੱਦਾਂ ਦਾ।
ਸਾਰੇ ਪਰਿਵਾਰ ਨੂੰ ਹੋਣੀ ਚਾਹੀਦੀ ਆ।
ਅੱਛਾ,
ਹਾਂ, ਜਦੋਂ ਤੁਸੀਂ ਮੈਨੂੰ ਇੰਨਾ ਤੰਗ ਕੀਤਾ
ਨਹੀਂ ਨਹੀਂ, ਮਤਲਬ ਵੀਡੀਓ ਦੇ ਹਿਸਾਬ ਦੇ
ਆਹੋ।
ਹਨਾ
ਨਾਲ ਵੀ ਜੋ
ਹੂੰ
ਮੇਰੇ ਨਾਲ।
ਵੀਡੀਓ ਦੇ ਵਿੱਚ ਜੋ ਕੁਝ ਕੀਤਾ ਉਹਨਾਂ ਨੇ ਪਰਿਵਾਰ ਨੇ, ਉਹਨਾਂ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ।
ਹਾਂ,
ਉਦਾਂ ਅਸਲ 'ਚ ਅਸੀਂ ਨਹੀਂ ਤੰਗ ਕਰਦੇ, ਇਹ ਸਾਨੂੰ ਤੰਗ ਕਰਦੀ ਹੈ।
ਮੈਂ
ਉਦਾਂ।
ਮੈਂ ਨੀ ਤੰਗ ਕਰਨੀ, ਨਾ ਮੈਂ ਰੀਅਲ ਚ ਤੇ ਨਾ ਮੈਂ ਵੀਡੀਓ ਚ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।